ਵਿਰੋਧੀ ਇਹ ਕਹੀ ਜਾ ਰਹੇ ਨੇ ਕਿ ਜਿਹੜੇ ਬਹੁਤੇ ਇਮਾਨਦਾਰ ਬਣਦੇ ਸੀ, ਉਹਨਾਂ ਨੂੰ ਚੱਕ ਕੇ ਪੁਲਿਸ ਨੇ ਅੰਦਰ ਠੋਕ।
ਨਹੀਂ, ਬਣਦੇ ਕਿਵੇਂ ਸੀਗੇ? ਹੈ ਹੀ ਸੀਗੇ। 2 ਸਾਲ ਤੋਂ ਈਡੀ ਕਹੀ ਜਾ ਰਹੀ ਆ ਕਿ ਸ਼ਰਾਬ ਘੁਟਾਲਾ ਸੀਗਾ। 2 ਸਾਲਾਂ ਦੇ ਵਿੱਚ ਦੱਸੋ ਲੱਭਿਆ ਕੀ ਆ? ਕਿੰਨੇ ਲੀਟਰ ਅੰਦਰ ਕੀਤੇ ਨੇ? 1000 ਤੋਂ ਜ਼ਿਆਦਾ ਰੇਡਸ ਕੀਤੇ ਨੇ ਵੱਖ-ਵੱਖ ਥਾਵਾਂ ਤੇ, ਕੀ ਮਿਲਿਆ?
ਅਕਾਲੀ ਦਲ ਵੱਲੋਂ ਪੋਸਟ ਪਾਈ ਗਈ ਹੈ ਕਿ ਸ਼ਹੀਦ ਭਗਤ ਸਿੰਘ ਦੀਆਂ ਪੱਗਾਂ ਬੰਨ੍ਹਦੇ ਨੇ, ਦੂਜੇ ਪਾਸੇ ਇਦਾਂ ਦੇ ਘੁਟਾਲਿਆਂ ਦੇ ਵਿੱਚ ਨਾਮ ਆ ਰਹੇ ਸਭ ਦੇ।
2 ਸਾਲ ਤੋਂ ਇਨਵੈਸਟੀਗੇਸ਼ਨ ਚੱਲ ਰਹੀ ਆ। ਇਹ 10 ਦਿਨ ਵੀ ਉਹ ਇਨਵੈਸਟੀਗੇਸ਼ਨ ਚੋਂ ਨਿਕਲਿਆ ਕੀ ਆ? ਕੀ ਅੱਜ ਵਰਲਡ ਲੈਵਲ ਤੇ ਸਾਡੀ ਸਟੇਟਸ ਜਾਊਗਾ? ਕੀ ਕਹਿਣਗੇ ਕਿ ਇੱਕ ਰਾਸ਼ਟਰੀ ਰਾਜਨੀਤਿਕ ਪਾਰਟੀ ਦੇ ਨੇਤਾ ਨੂੰ ਚੁੱਕ ਕੇ ਅੰਦਰ ਸੁੱਟ ਦਿੱਤਾ?
Arvind Kejriwal ਦੀ ਗ੍ਰਿਫਤਾਰੀ ਤੋਂ ਬਾਅਦ ਲਗਾਤਾਰ ਆਮ ਆਦਮੀ ਪਾਰਟੀ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਹਰਭਜਨ ਸਿੰਘ ETO ਸਾਡੇ ਨਾਲ ਨੇ, ਮੰਤਰੀ ਪੰਜਾਬ ਦੇ। ਤਾਂ ਉਹਨਾਂ ਦੀ ਗ੍ਰਿਫਤਾਰੀ ਹੋਈ ਸੀ, ਚੰਡੀਗੜ੍ਹ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ, 26 ਸੈਕਟਰ ਦੇ ਥਾਣੇ ਵਿੱਚ ਲੈ ਕੇ ਆਏ ਨੇ। ਉਸ ਤੋਂ ਰਿਹਾਈ ਤੋਂ ਬਾਅਦ ਹੁਣ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਮੰਤਰੀ ਸਾਹਿਬ, ਕਿਵੇਂ ਦੇਖਦੇ ਹੋ ਕਿ Arvind Kejriwal ਦੀ ਗ੍ਰਿਫਤਾਰੀ ਹੋਈ ਹੈ ਈਡੀ ਵੱਲੋਂ?
ਦੇਖੋ, ਇਹ ਜਿਹੜੀ ਗ੍ਰਿਫਤਾਰੀ ਹੋਈ ਆ ਕੱਲ ਮਾਨਯੋਗ ਮੁੱਖ ਮੰਤਰੀ ਦਿੱਲੀ ਸ਼੍ਰੀ ਅਰਵਿੰਦ Kejriwal ਸਾਹਿਬ ਦੀ, ਇਹ ਪਹਿਲੀ ਗ੍ਰਿਫਤਾਰੀ ਆ ਜਿਹੜੀ ਕਿਸੇ ਮੌਜੂਦਾ ਸੀਐਮ ਨੂੰ ਆਜ਼ਾਦ ਭਾਰਤ ਦੇ ਵਿੱਚ ਕਿਤੇ ਗ੍ਰਿਫਤਾਰ ਕੀਤਾ ਗਿਆ। ਅੱਜ ਤੱਕ ਦੀ ਕੋਈ ਉਦਾਹਰਨ ਨਹੀਂ ਮਿਲਦੀ। ਦੂਸਰੀ ਗੱਲ, 6 ਸਾਡੀਆਂ ਰਾਸ਼ਟਰੀ ਰਾਜਨੀਤਿਕ ਪਾਰਟੀਆਂ ਨੇ, ਛਿਆਂ ਦੇ ਵਿੱਚੋਂ ਇੱਕ ਰਾਸ਼ਟਰੀ ਰਾਜਨੀਤਿਕ ਪਾਰਟੀ ਆਮ ਆਦਮੀ ਪਾਰਟੀ ਆ। ਚੋਣਾਂ ਅਨਾਉਂਸ ਹੋ ਚੁੱਕੀਆਂ ਨੇ, ਘਰ ਘਰ ਪ੍ਰਚਾਰ ਚੱਲ ਰਿਹਾ ਹੈ, ਚੋਣ ਰੈਲੀਆਂ ਚੱਲ ਰਹੀਆਂ ਨੇ, ਔਰ ਉਸ ਛਿਆਂ ਦੇ ਵਿੱਚੋਂ ਇੱਕ ਆਮ ਆਦਮੀ ਪਾਰਟੀ ਜਿਹੜੀ ਰਾਸ਼ਟਰੀ ਰਾਜਨੀਤਿਕ ਪਾਰਟੀ ਆ, ਉਹਦੇ ਕਨਵੀਨਰ ਨੇ ਅਰਵਿੰਦ Kejriwal ਸਾਹਿਬ, ਉਹਨਾਂ ਨੂੰ ਫੜ ਕੇ ਜਿਹੜਾ ਈਡੀ ਨੇ ਝੂਠੇ ਕੇਸ ਦੇ ਵਿੱਚ ਫਸਾ ਕੇ ਅੰਦਰ ਕੀਤਾ। ਕਾਰਨ ਕੀ ਆ? ਕਾਰਨ ਇਹ ਆ ਕਿ ਆ ਜਿਹੜੀਆਂ ਚੋਣਾਂ ਨੇ, ਇਹਦੇ ਤੋਂ ਮੋਦੀ ਡਰ ਗਿਆ। ਇਹ ਹੁਣ ਇਹ ਨਹੀਂ ਸਮਝਦੇ, ਇਹ ਕਹਿੰਦੇ ਨੇ ਕਿ ਜਿਸ ਤਰ੍ਹਾਂ one nation one tax, one nation one election, ਇਹ ਤੇ ਮੈਨੂੰ ਜਾਪਦਾ ਮੋਦੀ ਸਾਹਿਬ ਇਸ ਪਾਸੇ ਚੱਲ ਗਏ ਨੇ, ਵਨ ਨੇਸ਼ਨ ਵਨ ਪਾਰਟੀ। ਇਸ ਤਰ੍ਹਾਂ ਨਹੀਂ ਚੱਲੂਗਾ।
ਪਰ ਤੁਹਾਡੇ ਵਿਰੋਧੀ ਇਹ ਕਹੀ ਜਾ ਰਹੇ ਨੇ ਕਿ ਜਿਹੜੇ ਬਹੁਤੇ ਇਮਾਨਦਾਰ ਬਣਦੇ ਸੀ, ਉਹਨਾਂ ਨੂੰ ਚੱਕ ਕੇ ਪੁਲਿਸ ਨੇ ਅੰਦਰ ਠੋਕ।
ਇਹ ਨਹੀਂ, ਬਣਦੇ ਕਿਵੇਂ ਸੀਗੇ? ਹੈ ਹੀ ਸੀਗੇ, ਹੈ ਨੇ, ਬਣਨ ਵਾਲੀ ਕਿਹੜੀ ਗੱਲ ਆ? 2 ਸਾਲ ਤੋਂ ਈਡੀ ਕਹੀ ਜਾ ਰਹੀ ਆ ਕਿ ਸ਼ਰਾਬ ਘੁਟਾਲਾ ਸੀਗਾ। 2 ਸਾਲਾਂ ਦੇ ਵਿੱਚ ਦੱਸੋ ਲੱਭਿਆ ਕੀ ਆ? ਕਿੰਨੇ ਲੀਟਰ ਅੰਦਰ ਕੀਤੇ ਨੇ? 1000 ਤੋਂ ਜ਼ਿਆਦਾ ਰੇਡਸ ਕੀਤੇ ਨੇ ਵੱਖ-ਵੱਖ ਥਾਵਾਂ ਤੇ, ਕੀ ਮਿਲਿਆ? ਕੋਈ ਮਿਲਿਆ ਥੋੜੀ ਆ, ਕੋਈ ਰਿਕਵਰੀ ਥੋੜੀ ਹੋਈ ਆ। ਇਹ ਤੇ ਐਵੇਂ ਕਹਿਣ ਦੀਆਂ ਗੱਲਾਂ ਨੇ ਕਿ ਇਹ ਸ਼ਰਾਬ ਘੁਟਾਲਾ ਹੈਗਾ, ਸ਼ਰਾਬ ਘੁਟਾਲੇ ਨਾਂ ਦੀ ਕੋਈ ਚੀਜ਼ ਨਹੀਂ ਆ।
ਪਰ ਦੂਜੇ ਪਾਸੇ ਅਕਾਲੀ ਦਲ ਵੱਲੋਂ ਪੋਸਟ ਪਾਈ ਗਈ ਹੈ ਕਿ ਸ਼ਹੀਦ ਭਗਤ ਸਿੰਘ ਦੀਆਂ ਪੱਗਾਂ ਬੰਨ੍ਹਦੇ ਨੇ, ਦੂਜੇ ਪਾਸੇ ਇਦਾਂ ਦੇ ਘੁਟਾਲਿਆਂ ਦੇ ਵਿੱਚ ਨਾਮ ਆ ਰਹੇ ਸਭ ਦੇ।
ਦੇਖੋ, ਤੁਸੀਂ ਹੁਣ ਤੁਹਾਡੇ ਤੇ ਜਾਂ ਕਿਸੇ ਤੇ ਵੀ ਕੋਈ ਇਲਜ਼ਾਮ ਲਾ ਕੇ ਕਿ ਤੁਸੀਂ ਆਹ ਫਲਾਨਾ ਘਪਲਾ ਕੀਤਾ, ਉਹਦੇ ਇਨਵੈਸਟੀਗੇਸ਼ਨ ਹੀ ਹੋਊਗੀ ਨਾ। 2 ਸਾਲ ਤੋਂ ਇਨਵੈਸਟੀਗੇਸ਼ਨ ਚੱਲ ਰਹੀ ਆ। ਇਹ 10 ਦਿਨ ਵੀ ਉਹ ਇਨਵੈਸਟੀਗੇਸ਼ਨ ਚੋਂ ਨਿਕਲਿਆ ਕੀ ਆ? ਫਿਰ ਅੱਛਾ ਚਲੋ 2 ਸਾਲ ਦੀ ਇਨਵੈਸਟੀਗੇਸ਼ਨ ਸੀਗੀ, ਅਜੇ ਕੰਪਲੀਟ ਨਹੀਂ ਹੋਈ। ਕੀ ਇਹੋ ਜਿਹੀ ਲੋੜ ਪੈ ਗਈ ਸੀਗੀ ਇਸ ਵੇਲੇ ਕਿ ਜਦੋਂ ਦੇਸ਼ ਪੂਰਾ ਚੋਣ ਲੜ ਰਿਹਾ, ਪੂਰਾ ਇੰਡੀਆ ਜਿਹੜਾ ਹੈ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਜਮਹੂਰੀਅਤ ਵਾਲਾ ਦੇਸ਼ ਹੈ, ਕੀ ਅੱਜ ਵਰਲਡ ਲੈਵਲ ਤੇ ਸਾਡੀ ਸਟੇਟਸ ਜਾਊਗਾ? ਕੀ ਕਹਿਣਗੇ ਕਿ ਇੱਕ ਰਾਸ਼ਟਰੀ ਰਾਜਨੀਤਿਕ ਪਾਰਟੀ ਦੇ ਨੇਤਾ ਨੂੰ ਚੁੱਕ ਕੇ ਅੰਦਰ ਸੁੱਟ ਦਿੱਤਾ, ਉਹ ਵੀ ਡਿਊਰਿੰਗ ਇਲੈਕਸ਼ਨ?
ਕੀ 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 ਸਾਡਾ ਮੁੱਲ ਕੀ ਰਹੂਗਾ ਦੁਨੀਆ ਦੀਆਂ ਨਜ਼ਰਾਂ ਦੇ ਵਿੱਚ?
ਪ੍ਰੋਟੈਸਟ ਜਾਰੀ ਰਹੇਗਾ?
ਪ੍ਰੋਟੈਸਟ ਬਿਲਕੁਲ ਜਾਰੀ ਰਹੇਗਾ।
ਬਹੁਤ ਬਹੁਤ ਧੰਨਵਾਦ। ਤੁਸੀਂ ਦੇਖੋ ਕਿ ਇਹ ਮੰਤਰੀ ਹਰਭਜਨ ਸਿੰਘ ETO, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਅਰਵਿੰਦ Kejriwal ਨਾਲ ਧੱਕਾ ਹੋ ਰਿਹਾ, ਸਾਡੀ ਪਾਰਟੀ ਨਾਲ ਧੱਕਾ ਹੋ ਰਿਹਾ, ਕਿ ਆਉਣ ਵਾਲੇ ਦਿਨਾਂ 'ਚ ਪ੍ਰਦਰਸ਼ਨ ਲਗਾਤਾਰ ਜਾਰੀ ਰਹੇਗਾ। ਤੁਹਾਡੇ ਨਾਲ ਕੈਮਰਾ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ ਤੇ।